ਤੁਸੀਂ ਚਾਹੁੰਦੇ ਵੀ ਤੁਹਾਡੀਆਂ ਤਵੀਆਂ ਕੋਈ ਪਾਵੇ ਨਾ?
ਸਾਡੇ ਪਾਵੇ ਨਾ ਭਾਜੀ।
ਅੱਛਾ।
ਤੇ ਆ ਕੜੇ ਆਪਣੇ ਮੋਟੇ ਬਣਾਏ ਵੇ, ਬਾਈ ਚਾਂਸ ਵੀ ਕੋਈ ਮੰਗ ਕੇ ਨਾ ਲੈ ਜਾਵੇ।
ਅੱਛਾ।
ਤੈਨੂੰ ਪਤਾ ਭਾਜੀ ਜਵਾਬ ਦੇ ਨਹੀਂ ਹੁੰਦੇ ਹਰੇਕ ਨੂੰ।
ਬਾਕੀ ਆਇਆ ਬਾਈ, ਬਾਕੀ ਚਲੋ ਮੇਰੀ ਗੱਲ ਦਾ ਗੁੱਸਾ ਵੀ ਨਾ ਕਰੀ ਵੀਰ, ਤੁਹਾਡੇ ਕੋਲ ਸਾਰੇ ਸੰਦ ਆਪਣੇ ਹੈਗੇ ਆ?
ਹਾਂਜੀ। ਸਾਰੇ ਭਾਜੀ ਹੈਗੇ ਜੀ ਆਪਾਂ ਕੋਲ।
ਤੁਸੀਂ ਮੰਗਦੇ ਨਹੀਂ ਕਿਸੇ ਤੇ?
ਮੰਗਦੇ ਨਹੀਂ ਭਾਜੀ, ਨਹੀਂ।
ਅੱਛਾ,
12-13 ਕਿੱਲੇ ਜ਼ਮੀਨ ਆ ਜੀ ਆਪਾਂ ਕੋਲ।
ਠੀਕ ਆ।
ਹਾਂਜੀ।
ਲੋ ਜੀ ਮਿੱਤਰੋ, ਅੱਜ ਆਪਾਂ ਤੁਹਾਨੂੰ ਇੱਕ ਟਰੈਕਟਰ ਦਿਖਾਉਣਾ ਜੀ, Johandeere। ਇਹ ਸਾਡਾ ਬਾਈ ਹੈ ਜੀ, ਹੈਪੀ ਬਾਈ ਦੇ ਪਿੰਡ ਤੋਂ, ਆਪਣਾ ਮਿੱਤਰ ਪ੍ਰੇਮੀ ਆ ਚੰਗਾ। ਕਿਆ ਹਾਲ ਆ ਬਾਈ?
ਵਧੀਆ ਭਾਜੀ, ਵਧੀਆ ਜੀ।
ਠੀਕ ਹੈ ਜੀ।
ਹਾਂਜੀ, ਠੀਕ ਆ ਭਾਜੀ।
ਹੋਰ ਅੱਜ ਪੱਗ ਪੁੱਗ ਬੰਨੀ ਹੋਈ ਪੂਰੀ?
ਪੱਗ ਭਾਜੀ ਅੱਜ ਤਾਂ ਆਏ ਸੀਗੇ ਚੈੱਕ ਕਰਾਉਣ, ਗੱਡੀ ਵਧੀਆ ਚੱਲਦੀ ਜੀ ਆਪਣੀ।
ਠੀਕ ਆ।
ਟਰੈਕਟਰ ਭਾਜੀ ਆਪਣਾ ਤੁਸੀਂ ਵਧੀਆ ਦਵਾਇਆ ਸਾਨੂੰ, ਕੋਈ ਵਿੱਚ ਕਮਿਸ਼ਨ ਨਹੀਂ, ਸਿੱਧਾ ਪਤਾ ਲਿਆ ਘਰ ਦਾ ਜਾ ਕੇ ਉੱਥੇ ਜਾ ਕੇ ਲਿਆ ਆਪਣਾ ਟਰੈਕਟਰ।
ਉਹ ਨਾ ਭਰਾਵਾ, ਕਾਹਨੂੰ ਉਹ ਕਰਦਾ ਯਾਰ,
ਨਾ ਨਾ ਭਾਈ, ਟਰੈਕਟਰ ਵਧੀਆ 2021 ਮਾਡਲ ਆ।
ਆਪਾਂ ਤਾਂ ਤੁਹਾਨੂੰ ਦੱਸਿਆ, ਤੁਸੀਂ ਲਿਆਂਦਾ, ਤੁਹਾਨੂੰ ਚੀਜ਼ ਵਧੀਆ ਮਿਲ ਗਈ, ਹੋਰ ਦੱਸੋ ਕਿਆ ਚਾਹੀਦਾ।
ਹਾਂਜੀ। ਨਾ ਨਾ ਭਾਜੀ, ਵੀਰੇ ਜਾਇਜ਼ ਮਿਲਿਆ ਰੇਟ ਤੇ, ਕੋਈ ਕੋਈ ਦਿੱਕਤ ਨਹੀਂ ਹੈਗੀ, ਵਧੀਆ ਕੰਮ।
ਬਾਈ ਇਹ ਟਰੈਕਟਰ ਕਿਸੇ ਵੀਰਾਂ ਦੇ ਕੋਲ ਖੜਾ ਸੀ ਘਰੇ, ਇਹਨਾਂ ਨੂੰ ਆਪਾਂ ਦੱਸਿਆ ਸੀ ਟਰੈਕਟਰ, ਚਲੋ ਇਹ ਜਾ ਕੇ ਲੈ ਆਏ, ਇਹਨਾਂ ਨੂੰ ਟਰੈਕਟਰ ਵਧੀਆ ਲੱਗਿਆ। ਠੀਕ ਹੈ ਜੀ, 21 ਮਾਡਲ ਹੈ ਇਹ, ਤੇ ਇਹਨਾਂ ਕੋਲੇ ਆ ਕੇ ਥੋੜਾ ਚੱਲਿਆ ਟਰੈਕਟਰ, ਲਿਆਉਣ ਤਾਂ ਹੋ ਗਿਆ ਥੋੜਾ ਟਾਈਮ ਹੋ ਗਿਆ, ਦੋ ਕੁ ਮਹੀਨੇ ਹੋ ਗਏ। ਬਾਈ ਪਹਿਲਵਾਨ ਇਹ ਲਿਖਾਇਆ ਹੋਇਆ ਮੂਹਰੇ,
ਵੀਰ ਖਾੜਾ ਜੀ ਆਪਣਾ।
ਤੁਹਾਡਾ ਖਾੜਾ ਏ
ਹਾਂਜੀ, ਆਕਰਪੁਰ ਖਾੜਾ ਜੀ, ਬਾਬਾ ਸ਼ਾਮਨਾਥ।
ਅਕਬਰਪੁਰ?
ਹਾਂਜੀ, ਆਕਰਪੁਰ ਖਾੜਾ ਜੀ ਆਪਣਾ, ਉਹ ਖਾੜੇ ਨਾਮ ਪਰ ਸੀਗਾ ਜੀ ਇਹ ਲਿਖਿਆ ਮੂਹਰੇ।
ਅੱਛਾ ਅੱਛਾ, ਹੋਰ ਵੀ ਉੱਥੇ ਉਹ ਹੈਗੇ ਮੁੰਡੇ?
ਹਾਂਜੀ, ਆਪਣੇ 30-35 ਮੁੰਡੇ ਹੈਗੇ ਜੀ ਉੱਥੇ।
30-35 ਮੁੰਡੇ ਹੈਗੇ ਆ।
ਹਾਂਜੀ, ਤਾਂ ਕਰਕੇ ਲਿਖਾਇਆ ਹੋਇਆ ਜੀ ਆਪਾਂ ਪਹਿਲਵਾਨ ਦਾ।
ਅੱਛਾ, ਤਾਂ ਕਰਕੇ ਲਿਖਿਆ ਹੋਇਆ ਪਹਿਲਵਾਨ। ਅੱਛਾ ਬਾਈ, ਇਹਨਾਂ ਕੋਲ ਇੱਕ ਪਹਿਲਾਂ ਟਰੈਕਟਰ ਦਾ ਫਾਰਮ ਟਰੈਕ, ਉਹਦੇ ਮੂਹਰੇ ਵੀ ਪਹਿਲਵਾਨ ਲਿਖਾਇਆ ਵਾ ਤਾਂ ਨਾ।
ਹਾਂਜੀ, ਉਹਦੇ ਪਹਿਲਵਾਨ ਸੀ ਮੂਹਰੇ ਲਿਖਿਆ ਹੋਇਆ।
ਅੱਛਾ, ਠੀਕ ਆ ਠੀਕ ਆ। ਨਾਲੇ ਹੋਰ ਹੈ, ਨੰਬਰ ਵੀ ਮੋਹਾਲੀ ਦਾ ਮਿਲ ਗਿਆ ਬਾਈ।
ਹਾਂਜੀ, ਨੰਬਰ ਭਾਜੀ ਘੈਂਟ ਮਿਲ ਗਿਆ ਜੀ ਮੋਹਾਲੀ ਦਾ।
ਬਾਈ ਇੱਕ ਹੋਰ ਦੇਖ, ਇਹ ਮੂਹਰੇ ਤੇ ਟਰੈਕਟਰ 4 ਵੀਲੇ ਲੱਗਦਾ, ਧਿਆਨ ਨਾਲ ਦੇਖ।
ਹਾਂਜੀ ਭਾਜੀ, ਮੂਹਰੇ ਤੇ ਮਿਨੀ ਲੱਗਦੀ 2x4।
ਜੇ ਆਪਾਂ ਦੂਰ ਤੇ ਪਹਿਲਾਂ ਜਦ ਮੈਂ ਉਧਰ ਤੁਸੀਂ ਆਏ ਸੜਕ ਪਰ, ਮੈਂ ਕਿਹਾ 4 ਵੀਲ ਟਰੈਕਟਰ ਕਿੱਥੇ ਆ ਗਿਆ ਪਿਆ ਪਿਆੜੀ, ਜਾਂ ਦੇਖਿਆ 2 ਵੀਲ ਹੈ ਨਾ।
ਹਾਂਜੀ, ਇਹ ਤਾਂ ਹੈ ਜੀ। ਹਾਂਜੀ,
ਬਾਈ ਕਿਵੇਂ ਚੱਲਦਾ ਟਰੈਕਟਰ?
ਟਰੈਕਟਰ ਭਾਜੀ ਵਧੀਆ ਚੱਲਦਾ ਜੀ, ਖਰਚਾ ਪਾਣੀ ਠੀਕ ਹੈ ਜੀ ਇਹਦਾ।
ਤੁਸੀਂ ਮੰਨ ਕੇ ਚਲੋ ਟਰੈਕਟਰ 300-400 ਘੰਟੇ ਚਲਾ ਲਿਆ, ਤੇਲ ਤੂਲ ਦਾ ਖਰਚਾ ਕਿੰਨਾ ਕੁ ਇਹਦਾ?
ਹਾਂਜੀ। ਤੇਲ ਦਾ ਭਾਜੀ ਜਾਇਜ਼ ਹੈ, ਸਾਨੂੰ ਜ਼ਿਆਦਾ ਖਰਚਾ ਲੱਗੇ ਜੀ ਇਹਦਾ।
ਖਾਂਦਾ 8 ਲੀਟਰ ਘੰਟੇ ਦਾ।
ਨਹੀਂ ਭਾਜੀ, ਇੱਕ ਵਾਰ ਟੈਂਕੀ ਫੁੱਲ ਕਰਕੇ ਦਿਹਾੜੀ ਪਰ ਨਿਕਲ ਜਾਂਦੀ ਆਪਣੀ ਆਰਾਮ ਨਾਲ ਜੀ ਇਹਦੀ।
ਲੈ ਬਾਈ, ਬਾਈ ਕਹਿੰਦਾ ਇੱਕ ਵਾਰ ਟੈਂਕੀ ਫੁੱਲ ਕਰਕੇ ਵੀ ਸਾਰੀ ਦਿਹਾੜੀ ਕੱਢ ਦਿੰਦਾ ਤੇਲ ਨਾਲ ਇਹ। ਯਾਰ ਨਾਲੇ ਲੋਕ ਕਹੀ ਜਾਂਦੇ Johandeere ਤੇਲ ਵੱਧ ਖਾਂਦਾ।
Johandeere ਭਾਜੀ ਹੁਣ ਹਰੇਕ ਦੀ ਆਪਣੀ ਆਪਣੀ ਕੋਈ ਕਹੀ ਜਾਂਦਾ ਜੀ, ਸਾਨੂੰ ਤਾਂ ਠੀਕ ਲੱਗਿਆ ਭਾਜੀ, ਹੋਰ ਨੂੰ ਇੰਨਾ ਆਪਾਂ ਨੂੰ ਪਤਾ ਨਹੀਂ ਇਹ ਚੀਜ਼ ਬਾਰੇ, ਆਪਾਂ ਨੂੰ ਖਰਚਾ ਲੱਗਿਆ ਜੀ।
ਠੀਕ ਲੱਗਿਆ ਜਾਣੀ ਕਿ ਤੇਲ ਖਰਚਾ ਹੈ।
ਤੇਲ ਖਰਚਾ ਇੱਕ ਜਾਇਜ਼ ਹੈ ਜੀ ਭਾਜੀ ਇਹਦਾ।
ਠੀਕ ਆ ਠੀਕ ਆ। ਤੇ ਬਾਈ ਕਹਿੰਦਾ ਬਾਈ ਮੈਨੂੰ ਤਾਂ ਤੇਲ ਖਰਚਾ ਜਾਇਜ਼ ਲੱਗਿਆ ਵੀ, ਬਾਕੀ ਚਲੋ ਹਰੇਕ ਦੀ। ਬਾਕੀ ਬਾਈ ਹੋਰ ਵੀ ਇੱਕ ਗੱਲ ਹੈ, ਇਹ ਬੰਦੇ ਦੀ ਚਲਾਈ ਤੇ ਵੀ ਡਿਪੈਂਡ ਕਰਦਾ ਵੀ ਬੰਦਾ ਚਲਾਉਣੇ ਵਾਲਾ ਕਿਹਾ ਜਾ ਹਨਾ।
ਇਹ ਤਾਂ ਹੈ ਜੀ। ਹਾਂਜੀ।
ਹੁਣ ਜੇ ਆਪਾਂ ਟਰੈਕਟਰ ਨੂੰ ਆਰਾਮ ਨਾਲ 1400-1500 ਚੱਕਰ ਤੇ ਚਲਾਉਂਦੇ ਆ, ਫਿਰ ਇਹ ਤੇਲ ਜਾਣੀ ਕਿ ਵਧੀਆ ਨੋਰਮਲ ਖਾਂਦਾ।
ਹਾਂਜੀ। ਹਾਂਜੀ, ਨੋਰਮਲ ਖਾਂਦਾ ਜੀ ਭਾਜੀ।
ਜੇ ਆਪਾਂ ਇਹਨੂੰ ਜਾਇਜ਼ ਉਹੀ ਨਜਾਇਜ਼ 2200-2300 ਚੱਕਰਾਂ ਤੇ ਛੱਡਿਆ ਹੋਇਆ, ਉਹੀ ਜ਼ੋਰ ਮਰਾਈ ਜਾਂਦੇ ਆ, ਜਿੱਥੇ ਇੰਨੇ ਹਲ ਲਾਉਣ ਦੀ ਉੱਥੇ ਵੀ ਬਿਨਾਂ ਗੱਲ ਤੇ ਲਾਈ ਜਾਂਦੇ, ਫਿਰ ਤੇਲ ਉੱਥੇ ਨੇ ਵੱਧ ਖਾਣਾ ਹਨਾ।
ਉੱਤੇ ਵੱਧ ਖੜਾ ਹੈ। ਇੱਕ ਭਾਜੀ ਇਹਦੀ ਨਾ ਆਪਾਂ ਜਿਹੜੀ ਰੇਸ ਹੁੰਦੀ ਆ ਉਹ ਇੱਕ ਰੱਖੀ, ਜਿਵੇਂ ਆਪਾਂ ਘੱਟ ਕਰ ਦਿੰਦੇ ਆ ਜਾਂ ਵੱਧ ਕਰ ਦਿੰਦੇ ਆ, ਉਹਦੇ ਕਰਕੇ ਵੀ ਤੇਲ ਦਾ ਹੁੰਦਾ।
ਹਾਂ, ਬਾਹੀ 'ਚ। ਹਾਂ,
ਜਿਵੇਂ ਆਪਾਂ ਲਿਫਟ ਥੱਲੇ ਉੱਪਰ ਕਰਦੇ ਤਾਂ ਵੀ ਜ਼ੋਰ ਲੱਗਣਾ ਜੀ ਆਪਣਾ ਗੱਡੀ ਦਾ।
ਅੱਛਾ,
ਇੱਕ ਆਪਣਾ ਭਾਜੀ ਕਿਆ ਕਰਦੇ ਆ, ਆਪਣਾ ਟੈਂਕੀ 'ਚ ਇੰਜਣ ਪਾਉਂਦੇ ਹੋਏ ਉਹ ਨਾ ਪਾਵੇ ਕਦੇ ਵੀ ਇਹਦੇ।
ਟੈਂਕੀ 'ਚ
ਜਿੱਦਾਂ ਆਪਾਂ ਕਹਿੰਦੇ ਵੀ ਅੰਦਰੋਂ ਆਪਣੇ ਉਹ ਨਾ ਆਪਣਾ ਤੇਲ ਚੋਣੀ ਹੁੰਦੀ ਆਪਣੀ ਮਕਰਾਟ।
ਮਗਲੈਲ ਪਾਉਂਦੇ ਵੀ ਟੈਂਕੀ 'ਚ।
ਹਾਂਜੀ, ਜੇ ਤੁਸੀਂ ਬਾਈ ਚਾਂਸ ਤੇਲ ਪਾਉਣਾ ਵੀ ਆ, ਟੂਟੀ ਲਵਾਵੇ, ਇੱਕ ਤਾਂ ਪਤਲਾ ਹੁੰਦਾ।
ਹਾਂ, ਅੱਛਾ ਯਾਰ ਮੇਰੇ ਹਿਸਾਬ ਨਾਲ ਤਾਂ ਪਾਉਣਾ ਨਹੀਂ ਚਾਹੀਦਾ, ਕੰਪਨੀ ਇਹ ਚੀਜ਼ ਨੂੰ ਕਹਿੰਦੀ ਨਹੀਂ।
ਨਹੀਂ ਵੈਸੇ ਵੀਰੇ ਨਹੀਂ, ਵੈਸੇ Johandeere ਨਾ ਮੈਂ ਮੈਨੂੰ ਪੜ੍ਹਦਾ ਤਾ, Johandeere ਕਹਿੰਦੀ ਜੇ ਤੁਸੀਂ ਵੀ ਪਾਉਣਾ ਵੀ ਹੈਗਾ ਵੀ ਥੱਲੇ ਮਤਲਬ ਚੁੱਲ ਮੱਚੀ ਪਾਉਣਾ ਵੀ ਹੈਗਾ, ਇੰਜਣ ਨਾ ਪਾਓ ਵੀਰੇ।
ਅੱਛਾ ਜੀ। ਹਾਂ, ਅੱਛਾ, ਹਾਂ,
ਇੰਜਣ ਹੁੰਦਾ ਮੋਟਾ ਤੇ ਅੰਦਰ ਬਾਲ ਬੂਲ ਸਮਝ ਲਓ ਵੀ ਜਮੇ ਜਾਂਦਾ ਵਿੱਚ, ਟੂਟੀ ਪਾ ਲਓ ਥੋੜਾ ਕੁ ਜੇ ਪਾਉਣਾ ਵੀ ਹੈਗਾ ਤੁਸੀਂ।
ਹੂੰ, ਠੀਕ ਆ, ਠੀਕ ਆ ਬਾਈ।
ਬਾਕੀ ਤੇ ਗੱਡੀ ਭਾਜੀ ਸੈੱਟ ਹੈ ਨਾ,
ਚਲੋ ਵਧੀਆ ਬਾਈ, ਤੁਹਾਨੂੰ ਵਧੀਆ ਚੀਜ਼ ਮਿਲ ਗਈ।
ਵਧੀਆ ਮਿਲ ਗਈ ਭਾਜੀ, ਵਧੀਆ।
ਠੀਕ ਆ, ਤੇ ਟਾਇਰ ਟੂਰ ਵੀ ਨਾਲ ਦੇ ਹੀ ਆ ਬਾਈ ਟਰੈਕਟਰ ਦੇ, ਜੈਨੂਨ ਚੱਲਿਆ ਹੋਇਆ।
ਟਾਇਰ ਟੂਰ ਭਾਜੀ ਨਾਲ ਦੇ ਆ।
ਜਾਂ ਤਾਂ 1400-1500 ਚੱਲਿਆ ਵਾ, ਤਾਂ ਹੁਣ ਇਹਨਾਂ ਕੋਲ ਚੱਲ ਗਿਆ ਆ ਕੇ ਬਾਈ 2000 ਕਿੱਲੋ।
ਹਾਂਜੀ, ਬਸ ਭਾਜੀ ਇੱਕ ਤਾਂ ਉਹ ਲਵਾ ਲੈਣਾ ਹੁਣ ਆਪਣੇ ਕਹਿੰਦੇ ਆ ਟਰਬੋ।
ਅੱਛਾ,
ਹਾਂਜੀ, ਲਵਾ ਕੇ ਟਰਬੋ ਪਵਾ ਲੈਣੇ, ਚਾਰੇ ਟਾਇਰ ਪਵਾ ਲੈਣੇ, ਇੱਕ ਜੈਕ ਲਵਾ ਲੈਣਾ।
ਫਿਰ ਐਂ ਕਰਦੇ ਆ, ਤੁਸੀਂ ਇੰਨਾ ਖਰਚਾ ਇਹਦੇ 'ਤੇ ਕਰੋਗੇ, ਤੁਹਾਨੂੰ ਆਪਾਂ ਟਰੈਕਟਰ 52 ਦੱਸ ਦੇ ਦੇਣੇ, ਠੀਕ ਨਹੀਂ ਪਾਵਲੇ ਬਾਈ?
ਹੋਰ
ਪਾਵਲਾ ਬਾਈ ਵੀ ਆ ਗਿਆ।
ਤੇ ਟਰੈਕਟਰ ਆ ਭਾਜੀ ਸੈੱਟ ਆ ਜੀ, ਇਹਦੇ ਬਾਰੇ ਕਰਨਾ ਹੀ ਖਰਚਾ ਆਪਾਂ ਨੇ।
ਪਾਵਲੇ ਬਾਈ, ਇਹਦਾ ਰੇਟ ਲਾ ਕਿੰਨੇ ਕੁ ਦਾ ਕੱਟਦਾ ਟਰੈਕਟਰ ਆਹ?
ਤੁਸੀਂ ਲਾਓ ਵੀਰੇ, ਉਸਤਾਦ ਬੰਦੇ ਤੁਸੀਂ ਆ।
ਹਾਂ,
ਚਾਰੇ ਭਾਈ ਟਾਇਰ ਪਵਾ ਲੈਣੇ, ਛੱਤ ਪਵਾ ਲੈਣੀ, ਉਹ ਪਵਾ ਲੈਣਾ ਪੂਰੀ।
ਉਹ ਸਾਡਾ ਇੰਡੋ ਫਾਰਮ ਲੰਘ ਗਿਆ ਬਾਈ, ਉਹ ਦੇਖੋ ਝੋਟਾ
ਜਾਂਦਾ ਸ਼ੂਕ ਦਾ
ਬਾਈ। ਕੱਲ ਉੱਥੇ ਤਾਂ ਟੂਰਨਾਮੈਂਟ ਡਹਿਰ, ਉੱਥੇ 70-75 ਟਰੈਕਟਰਾਂ ਚੋਂ ਕੱਲ ਫੇਰ ਤੀਏ ਚੌਥੇ ਨੰਬਰ ਤੇ ਆਇਆ ਆਪਣਾ ਝੋਟਾ
ਹਾਂਜੀ,
ਇੰਡੋ ਫਾਰਮ,
ਇੰਡੋ ਫਾਰਮ।
ਇੰਡੋ
ਵਧੀਆ ਗੱਲ ਆ।
ਹਾਂ, ਚਲੋ ਟਰੈਕਟਰ ਬਾਈ ਕੋਈ ਨਹੀਂ ਮਾੜਾ ਹੈਗਾ।
ਨਾ ਨਾ ਵਧੀਆ ਭਾਜੀ, ਵਧੀਆ ਜੀ।
ਤੇ
ਟਰੈਕਟਰ ਭਾਜੀ ਕੋਈ ਵੀ ਨਹੀਂ ਮਾੜਾ ਹੁੰਦਾ।
ਟਰੈਕਟਰ ਕੋਈ ਮਾੜਾ ਨਹੀਂ ਯਾਰ।
ਉੱਥੇ ਟਰੈਕਟਰ ਬਹੁਤ ਆਏ ਵੇ ਤੇ ਨਹੀਂ ਕਿ ਤੀਆ ਚੌਥਾ ਨੰਬਰ ਚੱਕਿਆ ਟਰੈਕਟਰ ਨੇ ਆਪਣੇ ਨੇ।
ਹਾਂਜੀ, ਨਹੀਂ ਤਾਂ ਹੈ ਜੀ।
ਆਪਲੇ ਦੱਸ ਬਾਈ, ਮੁੰਡਾ ਦਾ ਆਪਣਾ ਆਪਾਂ ਕਹਿ ਕੂ ਕੇ ਕਰਾ ਦੇਣਾ। ਲਾ ਕਿੰਨੇ ਪੈਸੇ ਲਾਉਣਾ? ਜਾਇਜ਼ ਪੈਸੇ ਲਾਈ, ਨਵਾਂ ਵੀ ਆਪਾਂ ਜਾਇਜ਼ ਰੇਟ ਤੇ ਦੇਣਾ ਬਾਈ ਨੂੰ ਟਰੈਕਟਰ।
ਨਹੀਂ ਭਾਜੀ, ਇਹਦੇ ਬਾਰੇ ਲਾਉਣੇ ਆ ਪੈਸੇ ਜਿੰਨੇ ਵੀ ਹੈਗੇ, ਦੇਣਾ ਨਹੀਂ ਭਾਜੀ ਹੈਗਾ,
ਲੈਣਾ ਨਹੀਂ,
ਬਾਈ ਪਹਿਲਾਂ ਵੀ ਨਹੀਂ ਤਾਂ ਮੰਨਿਆ ਯਾਰ ਨਵੇਂ ਨੂੰ।
ਟਰੈਕਟਰ ਸੈੱਟ ਆ ਜੀ ਇਹ।
ਆਹੀ ਰੱਖਣਾ
ਇੱਕ ਭਾਜੀ ਆਪਾਂ ਮਹਿੰਦਰਾ ਤੁਹਾਨੂੰ ਦਿਖਾਊਗੇ ਵੀ ਤਿਆਰ ਕਰਾਈ ਦੁਬਾਰਾ ਆਪਾਂ ਨੇ।
ਬਾਈ। ਪੰਪ ਅਸੀਂ ਇਹਨੂੰ ਪਹਿਲਾਂ ਵੀ ਬਹੁਤ ਦਿੱਤੇ, ਨਵਾਂ ਲੈ ਲਿਆ ਮੰਨਿਆ ਨਹੀਂ, ਫਿਰ ਚੱਲ
ਨਹੀਂ ਭਾਜੀ, ਟਰੈਕਟਰ ਸਾਫ ਆ ਜੀ।
ਮੰਨਿਆ ਨਹੀਂ ਦਾ ਇਹ।
ਅਸੀਂ ਪੁਰਾਣਾ ਦਵਾਤਾ। ਚੱਕਰ ਹੋਰ ਹੈ ਨਾ, ਬੰਦਾ ਆਪਣਾ ਖਾਸ ਆ ਯਾਰ। ਇਹ ਕਹਿੰਦਾ ਮੈਂ ਪੈਸੇ ਇੰਨੇ ਕੁ ਲਾਉਣੇ ਵੀ ਮੇਰਾ ਅੱਧ ਪੈਸਿਆਂ 'ਚ ਸਾਰ ਦੋ।
ਟਰੈਕਟਰ ਭਾਈ ਜਮੇ ਸਾਫ ਆ ਜੀ।
ਚਲੋ ਟਰੈਕਟਰ ਨੂੰ ਵਧੀਆ ਮਿਲ ਗਿਆ ਬਾਈ।
ਇਹ ਤਾਂ ਹੈ।
ਇਹੀ ਚੀਜ਼ ਬਾਈ ਬਾਰ-ਬਾਰ ਨਹੀਂ ਮਿਲਦੀ ਹੁੰਦੀ ਹੈ ਮਿੱਤਰ।
ਛਤਰੀ ਵੀਰੇ ਪਰਸੋਂ ਲਿਆਏ ਬੋਲ ਲਵਾ ਕੇ ਆਪਾਂ, ਤੇ ਛਤਰੀ ਵੀਰੇ ਪਰਸੋਂ ਲਿਆਈ ਲਵਾ ਕੇ ਆਪਾਂ ਇਹਦੀ, ਤੇ ਡੈਕ ਦਾ ਆਰਡਰ ਦੇਤਾ ਆਪਾਂ ਨੇ।
ਅੱਛਾ, ਪਰਸੋਂ ਲਵਾਈ ਆ। ਬਸ ਚੰਗੀ ਚੀਜ਼ ਕਰਮਾਂ ਨਾਲੇ ਮਿਲਦੀ ਆ।
ਹਾਂਜੀ ਭਾਜੀ, ਇਹ ਤਾਂ ਹੈ ਜੀ।
ਹਾਂ ਠੀਕ ਆ, ਟਰੈਕਟਰ ਤਾਂ ਬਾਈ ਨਵਿਆਂ ਵਰਗੀ ਹੈ, ਜੇ ਟਰੈਕਟਰ ਧੋਤਾ ਵੀ ਨਹੀਂ ਹੈ ਚੰਗੀ ਤਰ੍ਹਾਂ।
ਹਾਂਜੀ ਭਾਈ, ਛਤਰੀ ਪੈਸੇ ਤਾਂ ਲਏ ਜ਼ਿਆਦਾ ਉਹਨੇ, ਦੇਖੋ ਲੈ ਨੇ ਸਾਡੇ 15,000 ਰੁਪਏ ਛੱਤ ਦਾ, ਪਰ ਤਾਰ ਨਹੀਂ ਕੋਈ ਵੀ ਦਿਖਦੀ, ਦੇਖੋ ਇਹ।
ਕਿੰਨੇ ਲੈ ਲਏ? ਅੱਛਾ, 15,000 ਹੈ, ਜ਼ਿਆਦਾ ਲੈ ਲਿਆ ਮੇਰੇ ਹਿਸਾਬ ਨਾਲ ਛਤਰੀ ਦਾ 15,000 ਰੁਪਏ।
ਨਹੀਂ ਭਾਜੀ, ਪੈਪ ਉਹਦੇ ਕੋਲ ਸੀਗੇ ਜੀ ਦੋ ਤਿੰਨ ਸੀਗੇ ਜੀ, ਆ ਕਿਆ ਕਹਿੰਦੇ ਆਪਾਂ ਜੂਜੂ ਕਹਿੰਦੇ ਆਪਾਂ, ਇਹ ਹੈਵੀ ਲਵਾਈ ਆਪਾਂ ਨੇ।
ਅੱਛਾ
ਇੱਕ ਲਾਈਟਾਂ ਆਹ ਮੈਨੂੰ ਵਧੀਆ ਲੱਗੀ ਇਹਦੀ ਲਾਈਟ, ਆਹ ਦੇਖੋ ਵਿੱਚ ਕਰਕੇ ਲਾਈ ਲਾਈਟ।
ਅੱਛਾ, ਹੈਵੀ ਜੂ ਬਾਈ, ਚੱਕਿਆਂ 'ਚ ਵੇਟ ਵੀ ਨਾਲੇ ਤੇ।
ਬੇੜ ਭਾਈ ਨਾਲ ਦੇ ਜੀ ਉਹਨੇ ਜੀ ਬੰਦੇ ਨੇ ਬੇੜ ਦੇ ਜੀ, ਬੰਪਰ ਦੇ ਆ।
ਅੱਛਾ, ਲਾਇਆ ਨਹੀਂ ਕੁਛ ਵੀ ਜਾਣੀ ਕਿ ਯਾਰ। ਫਿਰ ਮੇਰੇ ਹਿਸਾਬ ਨਾਲ ਪਾਵਲੇ 8-10 ਹਜ਼ਾਰ ਦੇ ਤਾਂ ਵੇਟ ਹੀ ਵੇਟ ਹੈ ਵੀਰੇ, 10,000 ਦੇ ਹਨਾ,
10,000 ਦੇ ਹੈਗੇ। ਹਾਂ,
10,000 ਭਾਜੀ ਹੈਗੇ, ਬੇੜ ਭਾਜੀ ਨਾਲ ਦੇ ਦਿੱਤੀ ਤੁਹਾਨੂੰ।
10,000 ਦੇ ਵੇਟ ਆ ਬਾਈ।
ਹੁੱਕ ਦੇ ਤੇ ਹੁੱਕ ਭਾਜੀ ਖੋਲੀ ਵੀ ਘਰੇ।
ਆਹ ਰੰਗ ਮਰਾ, ਸਪਰੇਅ ਮਰਾਈ ਆ।
ਹਾਂਜੀ ਭਾਜੀ, ਆਪਾਂ ਨੇ ਨਾ ਨਵੇਂ ਬਣਾਈਆਂ ਤਵੀਆਂ, ਤੁਹਾਨੂੰ ਪਤਾ ਹੀ ਲੋਕ ਨਾ ਮੰਗ ਕੇ ਲੈ ਜਾਂਦੇ ਆ, ਹਰੇਕ ਨੂੰ ਜਵਾਬ ਦੇ ਹੁੰਦਾ, ਤਾਂ ਕਰਕੇ ਨਾ ਆਪਾਂ ਨੇ ਆਪਣੇ ਲਵਾਏ ਕੜੇ ਵੀ ਆਪਣੇ ਪਵੇ ਉਹਨੂੰ ਵੀ ਟਰੈਕਟਰ ਨੂੰ ਹੋਰ ਨੂੰ ਨਾ ਪਵੇ।
ਹੂੰ ਹੂੰ ਹਾਂ ਹਾਂ, ਬਾਈ ਬਾਈ ਨੇ ਆ ਦੇਖੋ ਜੁਗਾੜ ਕਰਵਾਇਆ ਏ।
ਇਹ ਲਵਾਈ
ਕਈ ਬਾਈ ਇਸ ਚੀਜ਼ ਦੇ ਪੱਖ 'ਚ ਹੋਣਗੇ, ਕਈ ਇਹਦੇ 'ਚ ਨਾ ਪੱਖ 'ਚ ਹੋਣਗੇ। ਰੰਗ ਵੀ ਪਤੰਦਰ ਤਾਜ਼ੀ ਮਰਾ ਕੇ ਲੈ ਆ ਦੇਖੋ,
ਹੁਣੀ ਮਰਾਇਆ।
ਹੁਣੀ ਮਰਾਇਆ ਰੰਗ ਨਹੀਂ ਤਾਂ ਮਾਰਨਾ, ਇਹ ਤਾਂ ਥੋੜੀ ਜਿਹੀ ਗਲਤੀ ਕਰ ਲਈ।
ਰੰਗ ਹੁਣੀ ਮਾਰਿਆ ਜੀ ਰੰਗ। ਰੰਗ ਵੀ ਹੈਪੀ ਨੇ ਮਾਰਤਾ, ਕਹਿੰਦਾ ਰੰਗ ਵਧੀਆ ਲੱਗੂਗਾ ਵੱਜਿਆ ਵਾ।
ਤੂੰ ਵੀ ਕਰ ਲੈ ਕੁਛ।
ਪਾਲ ਬਾਈ ਆ ਬੰਦੇ ਰੰਗ ਮਾਰ ਕੇ ਲੈ ਲਿੰਕਨ ਨੂੰ ਦੱਸ, ਰੰਗ ਇਹ ਕੰਮ ਠੀਕ ਕਰਿਆ ਕਿ ਗਲਤ ਕਰਿਆ?
ਬਈ ਹੈੱਡ ਫੋਰਮੈਨ ਦਾ ਕੰਮ ਹੈ।
ਨਹੀਂ, ਕੰਮ ਗਲਤ ਕਰਿਆ ਨਾ ਇਹ।
ਨਹੀਂ ਨਹੀਂ, ਗਲਤ ਨਹੀਂ, ਹੈੱਡ ਫੋਰਮੈਨ ਦਾ ਕੰਮ ਹੈ।
ਅੱਛਾ
ਅਸੀਂ ਹੈਗੇ ਦੂਏ ਫੋਰਮੈਨ, ਚੱਲ ਮੈਂ ਚੱਲਦੇ ਫਿਰਦੇ।
ਹੂੰ।
ਬਾਈ, ਆਹ ਦੱਸ ਕਾਹਦੇ ਵਾਸਤੇ ਕਰਾਇਆ? ਤਵੀਆਂ ਵਾਸਤੇ ਕਰਾਇਆ ਆਹ?
ਹਾਂਜੀ ਹਾਂਜੀ ਭਾਜੀ।
ਇਹਦਾ ਕਿਆ ਫੰਕਸ਼ਨ ਹੈ ਵੀ ਇਹ ਤਵੀਆਂ ਸਿਰਫ ਤੁਹਾਡੇ ਟਰੈਕਟਰ ਨੂੰ ਪੈਣ, ਹੋਰ ਨੂੰ ਨਾ ਪੈਣ?
ਨਹੀਂ ਜਿਹਦਾ ਭਾਜੀ ਆਪਣੇ ਨਾ ਲੋਕ ਆ ਫੱਟੀ ਹੁੰਦੀ ਆ, ਆ ਫੱਟੀ ਨੂੰ ਗੁੱਲੀ ਪਾ ਕੇ ਲੈ ਜਾਂਦੇ ਆ, ਆਪਣੇ ਫੱਟੀ ਮੋਟੀ ਬਣਾਤੀ ਵੀ ਜਿਹਦਾ ਕੜੇ ਹੁੰਦੇ ਆ, ਕੜੇ ਪਤਾ ਕੜਾ ਹੀ ਮੋਟਾ ਬਣਾਇਆ ਆਪਾਂ ਨੇ।
ਹਾਂ, ਅੱਛਾ, ਮਤਲਬ ਕਿ ਤੁਸੀਂ ਚਾਹੁੰਦੇ ਵੀ ਤੁਹਾਡੀਆਂ ਤਵੀਆਂ ਕੋਈ ਪਾਵੇ ਨਾ।
ਹਾਰੇ ਪਾਵੇ ਨਾ ਭਾਜੀ, ਜਾਂ ਕੜੇ ਆਪਣੇ ਮੋਟੇ ਬਣਾਏ ਵੇ, ਬਾਈ ਚਾਂਸ ਕੋਈ ਮੰਗ ਕੇ ਨਾ ਲੈ ਜਾਵੇ।
ਅੱਛਾ ਅੱਛਾ।
ਤੈਨੂੰ ਪਤਾ ਭਾਜੀ ਜਵਾਬ ਦੇਣੀ ਹੁੰਦੀ ਹਰੇਕ ਨੂੰ।
ਬਾਕੀ ਆਇਆ ਬਾਈ, ਬਾਕੀ ਚਲ ਮੇਰੀ ਗੱਲ ਦਾ ਗੁੱਸਾ ਵੀ ਨਾ ਕਰੀ ਵੀਰ, ਤੁਹਾਡੇ ਕੋਲ ਸਾਰੇ ਸੰਦ ਆਪਣੇ ਹੈਗੇ ਆ, ਤੁਸੀਂ ਮੰਗਦੇ ਨਹੀਂ ਕਿਸੇ ਤੇ?
ਹਾਂਜੀ ਸਾਰੇ ਭਾਜੀ ਹੈਗੇ ਜੀ ਆਪਾਂ ਕੋਲ, ਮੰਗਦੇ ਨਹੀਂ ਭਾਜੀ। ਨਹੀਂ, 12-13 ਕਿੱਲੇ ਜ਼ਮੀਨ ਆ ਜੀ ਆਪਾਂ ਕੋਲ।
ਅੱਛਾ, ਠੀਕ ਆ।
ਹਾਂਜੀ
ਚਲੋ ਬਾਈ, ਮੈਂ ਥੋੜਾ ਜਿਹਾ ਇਹ ਚੀਜ਼ ਦੇ ਨਾ ਪੱਖ 'ਚ ਆ। ਮੇਰਾ ਮੰਨਣਾ ਇਹ ਯਾਰ ਵੀ ਜੇ ਕੋਈ ਆਪਣਾ ਯਾਰ ਮਿੱਤਰ ਕਿਸੇ ਚੀਜ਼ ਨੂੰ ਲੋੜ ਹੈਗੀ ਆ
ਭਾਜੀ, ਐਂ ਤਾਂ ਆਪਾਂ ਜਿਹੜੇ ਹੈਗੇ ਆਪਣੇ ਜਾਮਸ਼ਾ ਬੰਦੇ ਆਪਾਂ ਹੀ ਦੇ ਦਿੰਦੇ ਆ ਵੀ ਲੈ ਜਾ ਭਾਈ ਇਹ ਟਰੈਕਟਰ, ਕੋਈ ਚੱਕਰ ਨਹੀਂ ਹੈਗਾ, ਟਰੈਕਟਰ ਲੈ ਜਾ।
ਵੀ ਟਰੈਕਟਰ ਲੈ ਜਾ।
ਜਿਹੜੇ ਆਪਾਂ ਨੂੰ ਪਤਾ ਕਈ ਹੁੰਦੇ ਹੋ ਜੀ ਪਿੰਡ 'ਚ, ਇਹ ਗੱਲ ਹੈ ਜੀ।
ਅੱਛਾ, ਠੀਕ ਆ। ਆ ਦੇ ਲੋ ਬਾਈ, ਸਪੈਸ਼ਲ ਗੱਲ ਕਰਾਤਾ। ਸਾਡੇ ਪਿੰਡ ਵੀ ਵੈਸੇ ਕਈਆਂ ਨੇ ਟਰਾਲੀਆਂ ਦੀਆਂ ਹੁੱਕਾਂ ਬੜੀਆਂ ਕਰਾਈਆਂ ਹੋਈਆਂ, ਕਈਆਂ ਨੇ ਆਹ ਹੁੱਕਾਂ ਬੜੇ ਟਰਾਲੇ ਨੂੰ ਬੜੀਆਂ ਲਾਈਆਂ ਹੋਈਆਂ ਹੁੱਕਾਂ।
ਹਾਂਜੀ।
ਠੀਕ ਆ। ਪਰ ਬਾਈ ਮੈਂ ਚਲੋ ਹਰੇਕ ਦੀ ਆਪਣੀ ਆਪਣੀ ਪਾਵਲੀ ਵੀਰੇ ਸੋਚ ਹੁੰਦੀ ਆ, ਪਰ ਮੇਰਾ ਮੰਨਣਾ ਇਹ ਯਾਰ ਜੇ ਕੋਈ ਆਪਣਾ ਹੈਗਾ, ਕਿਸੇ ਨੂੰ ਲੋੜ ਆ, ਕਿਸੇ ਕੋਲ 2-2.5 ਕਿੱਲੇ ਵਾਲਾ, ਤਾਂ ਉਹਨੂੰ ਚੀਜ਼ ਦੇ ਦੇਣੀ ਚਾਹੀਦੀ ਆ।
ਆਪਣੀ ਆਪਣੀ ਸੋਚ ਆ।
ਚੀਜ਼ ਉਹਨੂੰ ਦੋ ਜਿਹੜਾ ਬੰਦਾ ਆਪਣੇ ਵੀ ਕੰਮ ਆਉਂਦਾ, ਹਨਾ।
ਇਹ ਤਾਂ ਹੈ ਜੀ।
ਹਾਂ, ਪਰ ਬਾਈ ਚੱਲ ਯਾਨੀ ਕਿ ਹੁਣ ਜੇ ਬਾਈ ਮੇਰੇ ਵਰਗੇ ਲੈਣਾ, ਫਿਰ ਨਾਲ ਟਰੈਕਟਰ ਦੇ ਦੂੰਗੇ?
ਹਾਂਜੀ ਭਾਈ ਦੇ ਦੂਗੇ, ਨਾਲੇ ਦੇ ਦੂਗੇ ਟਰੈਕਟਰ ਵੀ ਲੈ ਜਾਓ ਭਾਜੀ, ਤੇਲ ਵੀ ਫਰੀ ਵਿੱਚੇ ਹੁੰਦੇ ਪਏ, ਟੈਂਕੀ ਫੁੱਲ ਆ ਜੀ, ਲੈ ਜਾਓ ਜੀ।
ਟਰੈਕਟਰ ਨਾਲੇ ਦੇ ਦੇਣਾ। ਅੱਛਾ, ਤੇਲ ਵੀ ਨਹੀਂ ਪਾਉਣਾ? ਨਾ ਯਾਰ, ਤੇਲ ਤਾਂ ਪਵਾ ਕੇ ਲੈ ਕੇ ਜਾਊਂਗਾ ਬਾਈ।
ਤੇਲ ਵੀ ਕੋਈ ਲੋੜ ਨਹੀਂ ਭਾਜੀ। ਐ ਤਾਂ ਭਾਜੀ ਪਵਾ ਤਾਂ ਵੀ ਠੀਕ ਆ, ਨਾ ਪਵਾ ਤਾਂ ਵੀ ਕੋਈ ਚੱਕਰ ਨਹੀਂ ਇੰਨਾ ਜੀ।
ਅੱਛਾ ਅੱਛਾ, ਬਾਈ ਮੁੰਡਾ ਪੂਰਾ ਆਇਆ ਨਾ ਦਿਲਦਾਰ ਬੰਦਾ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਚੱਲ ਬਾਈ ਟਰੈਕਟਰ ਹੋਰ ਗੱਲਾਂ, ਟਰੈਕਟਰ ਤੁਹਾਨੂੰ ਵਧੀਆ ਮਿਲ ਗਿਆ।
ਨਾ ਟਰੈਕਟਰ ਭਾਈ ਸਾਫ ਮਿਲ ਗਿਆ।
ਇਹ ਟਰੈਕਟਰ ਬਾਈ ਮੈਂ ਵੀ ਨਹੀਂ ਤਾਂ ਦੇਖਿਆ, ਮੇਰੇ ਕੋਲ ਫੋਟੋ ਆਈ ਸੀ, ਤੁਹਾਨੂੰ ਫੋਟੋ ਉੱਕਣੀ ਪਾਤੀਆਂ, ਤੁਸੀਂ ਉਹ ਜਾ ਕੇ ਦੇਖਿਆ।
ਅੱਛਾ ਜੀ। ਨਾ ਭਾਈ ਟਰੈਕਟਰ ਜਾਇਜ਼ ਮਿਲਿਆ ਆਪਾਂ ਨੂੰ ਰੇਟ ਨਾਲ, ਟਰੈਕਟਰ ਜਾਇਜ਼ ਜਮੀ ਉਹ।
ਠੀਕ ਹੈ। ਆ ਟਰੈਕਟਰ ਬਾਈ ਸਾਫ਼ ਹੈ ਪਿੱਛੇ ਤੇ ਦੇਖੋ, ਮਰਾੜ ਮਰੂੜ ਐਨ ਪਏ ਆ ਕਿਤੇ ਦੇ, ਕੋਈ ਇਹਦੇ ਪਾਸੇ ਤੇ ਉਹ ਨਹੀਂ ਹੈਗਾ।
ਚੱਲ ਹੈ ਤਾਂ।
ਸਟਾਰਟ ਕਰੀ ਬਾਈ ਮਾੜਾ ਜਿਹਾ ਟਰੈਕਟਰ, ਆੜੀ ਸਟਾਰਟ ਕਰੀ ਮਾੜਾ ਜਿਹਾ ਟਰੈਕਟਰ ਵੀਰੇ। ਪਾਵਲੇ ਮਾਰੀ ਸਲਫ 50 50 ਡੀ ਬਾਈ, ਟਰੈਕਟਰ ਤਿੱਖਾ ਏ ਊਂ ਕੰਮਕਾਰ ਚ ਇਹ। ਲੈ ਬਾਈ ਆਵਾਜ਼ ਸੁਣੋ ਟਰੈਕਟਰ ਦੀ ਕਿਆ ਕਹਿੰਦੀ ਆ। ਇੰਜਣ ਨਹੀਂ ਬਾਈ ਮਰਦੇ ਇਹਨਾਂ ਦੇ ਸੌਖੇ ਜੇ।
ਆ ਕਰਦੇ ਵੀਰੇ ਬੰਦ। ਆ ਮੂਹਰਾ ਭੁਲੇਖਾ ਬਾਈ, ਇਹਨੂੰ 4 ਵੀਲ ਦਾ ਹੀ ਪੈਂਦਾ ਟਰੈਕਟਰ ਦਾ, ਹੈਗਾ 2 ਵੀਲ ਆ ਇਹ। ਹੁਣ ਪਾਵਲੇ ਬਾਈ ਵੀ ਟਰੈਕਟਰ ਲੈਣ ਬਾਰੇ ਸੋਚ ਰਿਹਾ, ਇੱਕ ਸਾਲ ਮੈਨੂੰ ਸੁਣਦਾ ਹੋ ਗਿਆ ਇਹਨੂੰ ਕਹਿੰਦੇ ਨੂੰ, ਲੋਕਾਂ ਨੂੰ ਦਈ ਜਾਂਦੇ। ਪਹਿਲਾਂ ਇਹ ਜਿਹਾ ਸੋਨਾਲੀਕਾ ਵਿੱਚ ਤਾਂ ਜ਼ਿਆਦਾ ਕਹੀ ਗਿਆ ਮੈਂ 750 ਲੈਣਾ, ਹੁਣ ਇਹਨੂੰ 6-7 ਮਹੀਨੇ Johandeere ਚ ਹੋ ਗਿਆ, ਹੁਣ ਇਹ ਕਹੀ ਜਾਂਦਾ ਮੈਂ Johandeere 5210 ਲੈਣਾ, ਤੇ ਹਜੇ ਤੱਕ ਲਿਆ ਹੈ ਨਹੀਂ।
ਦੇਖ ਲਿਆ ਅੱਗੇ ਦਾ ਯਾਰ।
ਇੱਕ ਨਹੀਂ ਸਾਰੀ ਜਾਂਦਾ ਇਹ ਗੱਲਾਂ ਨਾਲ।
ਮਨ ਨਹੀਂ ਖੜਦਾ, ਮਨ ਨਹੀਂ ਖੜਦਾ।
ਹੈਂ, ਮਨ ਨਹੀਂ ਖੜਦਾ ਬਾਈ, ਸਹੀ ਗੱਲ ਆ। ਤੇ ਹੋਰ ਤੇਰੇ ਮੇਰੇ ਵਰਗਾ ਆ ਜਾਵੇ ਬਾਈ, ਫੇਰ ਸਿਫਤਾਂ ਦੇ ਪੁਲ ਬੰਨ੍ਹਦੇ ਨੇ ਇਹ। ਬਾਈ ਆਹ ਦੱਸ, ਅੱਛਾ ਦੂਆ ਗੇਅਰ ਆ ਇਹ 540 ਪਿੱਛੇ ਨੂੰ 540, ਅੱਗੇ ਨੂੰ 540 ਈ ਹੈ ਨਾ।
ਹਾਂਜੀ ਹਾਂਜੀ।
ਆਹ ਬਾਈ ਗੇਅਰ ਕਾਹਦਾ ਇੱਧਰਲਾ? ਇਹ PTO ਦਾ?
ਇਹ PTO ਦਾ।
ਇਹ ਭਾਜੀ PTO ਦੇ ਜੀ।
ਅੱਛਾ PTO ਦਾ, PTO ਦਾ ਗੇਅਰ ਆ ਬਾਈ, ਠੀਕ ਆ। ਪਾਵਲੇ ਵੀਰੇ ਇੱਕ ਗੱਲ ਨਾ ਥੋੜੀ ਜੀ ਜਿਹੜੀ ਮੈਨੂੰ ਲੱਗਦੀ ਆ ਵੀ ਥੋੜੀ ਕੰਪਨੀ ਨੂੰ ਕਰਨੀ ਚਾਹੀਦੀ ਆ, ਜਿਹੜਾ ਆਪਣਾ 5210 ਆਉਂਦਾ ਏ, ਇਹਨੂੰ ਵੀ ਪਰਲੇ ਪਾਸੇ 4 ਗੇਅਰ ਦੇਣੇ ਚਾਹੀਦੇ ਆ
ਹੂੰ। ਉਹ ਚਾਰ ਸਪੀਡਾਂ 'ਚ ਆ ਗਿਆ ਫਿਰ।
ਬਾਈ। ਪਿਆ 4 ਸਪੀਡਾਂ 'ਚ ਆ ਗਿਆ ਹੋਵੇ। ਇਹ ਗੱਲ ਬਾਈ ਜੇ ਕੋਈ Johandeere ਦਾ ਸੁਣਦਾ ਬਾਈ ਕੋਈ ਵੀ ਬੰਦਾ, ਤਾਂ ਮੇਰੀ ਤੱਕ ਬਾਈ ਵੀਡੀਓ ਉਹਨਾਂ ਤੱਕ ਮੇਰੀ ਜ਼ਰੂਰ ਪਹੁੰਚਾਇਓ।
ਉੱਧਰ ਵੀ ਚਾਰ ਚਾਹੀਦੀ ਆ ਨਾ।
ਪਰਲੇ ਪਾਸੇ ਵੀ 4 ਗੇਅਰ ਦੋ। ਥੋੜੀ ਜਿਹੀ ਬਾਈ Johandeere ਦੇ ਗੇਅਰਾਂ ਵਿੱਚ ਜ਼ਰੂਰ ਕਮੀ ਹੈਗੀ ਆ, ਜੋ ਹਰੇਕ ਦੀ ਆਪਣੀ ਆਪਣੀ ਸੋਚਣੀ ਹੋ ਸਕਦੀ ਹੈ। ਇੱਧਰਲੇ ਪਾਸੇ ਜਿੱਦਾਂ ਇਹਨੂੰ 4 ਗੇਅਰ ਹੈ ਨਾ ਜੀ 50-50 ਡੀ ਨੂੰ, 5210 ਨੂੰ, ਬਾਕੀ ਦੇ ਮਾਡਲ ਨੂੰ ਇੱਧਰ ਗੇਅਰ 4 ਚਾਹੀਦੇ ਆ, ਫੇਰ ਵਧੀਆ ਚੱਕਰ ਬਣਦੇ। ਇਹਦੇ ਬਾਹੀ ਵਿੱਚ ਇਹਦੇ ਕਿਸੇ ਗੇਅਰ ਦੇ ਚੱਕਰ ਨਹੀਂ ਬਣਦੇ ਬਾਈ। ਗੱਲ ਹੈਗੀ ਕਿ ਨਹੀਂ ਦੱਸ ਮੈਨੂੰ?
ਹਾਂਜੀ ਭਾਜੀ।
5210 ਨੂੰ ਪਰਲੇ ਪਾਸੇ ਗੇਅਰ 4 ਚਾਹੀਦੇ ਆ, ਹਨਾ?
ਹਾਂਜੀ ਭਾਜੀ, ਚਾਰ ਚਾਹੀਦੇ ਜੀ ਉਹਨੂੰ। ਹਾਂਜੀ ਭਾਜੀ।
ਹਾਂ ਚਲੋ ਬਾਈ, ਬਾਕੀ ਦੇਖਦੇ ਆ ਕੰਪਨੀ ਕਿਆ ਕਹਿੰਦੀ ਕਿਆ ਨਹੀਂ। ਧੰਨਵਾਦ ਬਾਈ ਤੇਰਾ ਬਹੁਤ ਬਹੁਤ, ਤੂੰ ਆਇਆ ਟਰੈਕਟਰ ਦਿਖਾਉਣ ਆਇਆ ਤੇ ਬਾਈ ਸਪੈਸ਼ਲ ਬਾਈ ਟਰੈਕਟਰ ਦਿਖਾਉਣ ਆਇਆ, ਕਹਿੰਦਾ ਬਾਈ ਬਾਈ ਨੂੰ।
ਕੋਈ ਨਾ ਭਾਜੀ, ਕੋਈ ਨਾ। ਨਾ ਨਾ, ਕੋਈ ਨਾ ਜੀ। ਹੁਣ ਭਾਜੀ ਅਗਲਾ ਗੇੜਾ ਲਾਊਗਾ ਮਹਿੰਦਰੇ ਦਾ ਵਾ, ਮਹਿੰਦਰਾ ਤਿਆਰ ਕਰਾਇਆ ਆਪਣੇ 265।
ਅੱਛਾ 265,
ਹਾਂਜੀ, ਜੱਜਮੈਂਟ ਨਹੀਂ ਕਰ ਸਕਦੇ ਕੋਈ ਬੰਦਾ ਵੀ ਨਵਾਂ ਕਿ ਪੁਰਾਣਾ ਜੀ।
ਠੀਕ ਆ ਠੀਕ ਆ।
ਉਹ ਆਊਗਾ ਜੀ ਦਿਖਾਉਣਾ ਮੈਂ।
265 ਤਿਆਰ ਕਰਾਇਆ ਬਾਈ ਨੇ, ਕਹਿੰਦਾ ਵੀ ਪੁਰਾਣਾ। ਕਿਹੜਾ ਮਾਡਲ ਤਿਆਰ ਕਰਾਇਆ?
ਭਾਜੀ 2016 ਮਾਡਲ।
16 ਮਾਡਲ ਤਿਆਰ ਕਰਾਇਆ।
ਐ ਤਿਆਰ ਕਰਾਇਆ ਜੀ।
ਅੱਛਾ, ਯਾਨੀ ਕਿ ਸ਼ੌਂਕੀ ਹੋ ਹੈ।
ਹਾਂਜੀ ਭਾਜੀ, ਸ਼ੌਂਕੀ ਹੋਇਆ ਜੀ, ਉਹ ਕਰਦਾ ਫ੍ਰੀ ਕਰਤਾ ਉਹਨੂੰ, ਇਹਦੇ ਹੀ ਕਰਦੇ ਜੋਰ ਸਾਰੇ ਜੀ। ਹਾਂਜੀ।
ਅੱਛਾ ਠੀਕ ਆ ਠੀਕ ਆ, ਚੱਲ ਲਿਆਈ ਗੇੜਾ ਮਰਾਈ, ਫਿਰ ਆਪਾਂ ਦਿਖਾਉਂਗੇ, ਠੀਕ ਆ।
ਨਾ ਨਾ ਭਾਜੀ, ਕੋਈ ਨਾ ਜੀ, ਉਹ ਤਾਂ ਮਰਾ ਕੋਈ।
ਧੰਨਵਾਦ ਵੀਰੇ ਤੇਰਾ ਬਹੁਤ ਬਹੁਤ।
ਨਾ ਨਾ, ਕੋਈ ਨਾ ਭਾਜੀ।